ਓਏ, ਸਾਰਾ ਦਿਨ ਫੋਨ 'ਚ ਲੱਗੇ ਰਹਿੰਦੇ ਹੋ, ਗਾਂ ਨੂੰ ਪੱਠੇ ਕੌਣ ਪਾਊਗਾ? ਗਾਂ ਨੂੰ ਪੱਠੇ ਪਾਓ ਜਾ ਕੇ, ਹੋ ਜਾਓ ਖੜੇ।
ਛੱਡਿਆ ਯਾਰ ਇਹਨਾਂ ਨੇ, ਇਹੀ ਨੀ ਲੋਟਾਂ ਦੀ ਮੋਟੀ ਛੁੱਟੀ ਵਾਲੇ ਦਿਨ ਵੀ ਟਿਕਣ ਦਿੰਦੀ।
ਚੱਲ ਯਾਰ।
ਚੱਲ ਆ ਜਾ।
ਚੱਲ ਯਾਰ, ਆ ਜਾ ਯਾਰ।
ਪਾਈਏ ਪੱਠੇ ਤੇ ਪਾ ਤਾਂ ਇਹਨਾਂ ਨੇ।
ਚੱਲ ਚੱਕ ਯਾਰ ਟੋਕਰਾ ਯਾਰ। ਚੱਲ ਇੱਧਰ ਚੱਲ ਯਾਰ, ਨੀਰਾ ਪਾ ਇੱਧਰ। ਨੀਰਾ ਪਾਉਣ ਨੂੰ ਆਪ ਨਹੀਂ ਪਾ ਸਕਦੇ, ਛੁੱਟੀ ਵਾਲੇ ਦਿਨ ਵੀ ਨੀਰਾ ਲੈਣ ਦਿੰਦੇ। ਪਾ ਯਾਰ ਇਹ ਨੀਰਾ, ਉਹੀ ਤੰਗ ਛੱਡ ਛੱਡੇ। ਅਸੀਂ ਕਿਹੜਾ ਗਾਹਾਂ ਦੀ ਬੱਚੇ ਨਹੀਂ ਹੈਗੇ ਕੋਈ, ਆਪ ਤਾਂ ਵਿਹਲੇ ਫਿਰਦੇ ਰਹਿੰਦੇ ਆ।
ਆਪਾਂ ਨੂੰ ਨੀਰਾ ਪਾਉਣ ਨੂੰ ਕਹਿ ਦਿੰਦੇ ਹੈਗੇ।
ਗਾਈ ਨੂੰ ਨੀਰਾ ਪਾਉਣਾ ਯਾਰ। ਅਰੇ ਲਾਈਨ ਤੂੰ ਠੀਕ ਹੈ ਸੁਣੀ।
ਚਾਰ ਲਾਉਂਦੇ ਹੁੰਦੇ ਆ ਕੋਈ, ਆਹ ਵੱਢ ਦਿੰਦੇ ਆ, ਵੇਚਣਾ ਦੇ ਨੂੰ ਆਪਾਂ।
ਹੋਰ ਆਪਾਂ ਵੇਚਦੇ ਆ, ਇਹਨੂੰ ਕਰਦੇ ਆ ਫੋਨ ਯਾਰ।
ਕਰਦੇ ਆ ਆਪਾਂ।
ਕੋਈ ਨਾ, ਕਰਦੇ ਆ ਬਾਬੇ ਨੂੰ ਫੋਨ, ਚੱਲ।
ਹੋਰ ਯਾਰ, ਤੇ ਪਾ ਤਾਂ ਆਪਾਂ ਨੂੰ ਤਾਂ ਸਾਰਾ ਦਿਨ ਨੀਰਾ ਪਾ
ਪਾ ਤਾਂ ਛੁੱਟੀ ਵਾਲੇ ਦਿਨ ਵੀ ਨਹੀਂ ਛੱਡਦੇ।
ਚੱਲ ਯਾਰ, ਕਰਦੇ ਆ ਸਕੀਮ ਲਾਉਣੇ ਆ ਕੋਈ। ਆ ਫੋਨ ਲਾ ਦੇ ਯਾਰ, ਵੇਚਦੇ ਪਰੇ ਗਾਂ ਨੂੰ।
ਚੱਲ ਫੋਨ ਹੀ ਲਾਉਣੇ ਆ ਫਿਰ। ਹੈਲੋ ਬਾਬਾ, ਕਿੱਥੇ ਆ?
ਓ ਹਾਂ ਦੀਪ, ਕਿਵੇਂ ਸੀ?
ਗਾਂ ਵੇਚਣੀ ਸੀ ਯਾਰ ਅਸੀਂ।
ਗਾਂ ਵੇਚਣੀ ਆ? ਅੱਜ ਹੀ ਆ ਮੈਂ ਹੁਣੀ। ਚੱਲ ਫਿਰ ਆ ਗਿਆ ਮੈਂ।
ਆਈ ਯਾਰ, ਛੇਤੀ ਆ ਜਾ, ਕਰੀ ਆ ਜਾ, ਜਲਦੀ ਆ ਜਾ, ਗਾਂ ਵੇਚਣੀ ਆ ਅਸੀਂ। ਚੰਗਾ ਠੀਕ ਹੈ, ਆਉਂਦਾ।
ਲੈ ਵੀ ਮਿੱਤਰਾ, ਜਵਾਕ ਜੀ ਅੜ ਗਏ ਤੇ ਆਪਾਂ ਬੱਕਰੀ ਦੇ ਮੁੱਲ 'ਚ ਹੀ ਲਿਆਉਣੀ ਇਹਨਾਂ ਤੋਂ, ਜਵਾਕਾਂ ਜੀਆਂ ਤੋਂ। ਇਹਨਾਂ ਨੂੰ ਲਾਉਣੇ ਆ ਰਗੜਾ ਅੱਜ, ਫਿਰ ਬਣਾਉਣੇ ਆ ਬੱਤ। ਹਾਂ ਦੀਪ, ਕਿੰਨੇ ਦੀ ਦੇਣੀ ਆ ਗਾਂ?
ਤੂੰ ਦੱਸ ਬਾਬਾ।
ਬਸ ਬਾਬਾ, ਕਿੰਨੇ ਦੀ ਲੈਣੀ ਆ?
ਗਾਂ 5000 ਰੁਪਇਆ ਦੇ ਦੇਣਾ।
ਬੱਕਰੀ ਨਹੀਂ ਬਾਬਾ, ਇਹ ਗਾਂ ਗੀ।
ਬੱਕਰੀ ਨਹੀਂ ਯਾਰ, ਤੂੰ ਤਾਂ ਗੱਲ ਦੂਜੀ ਹੀ ਕਰ ਰਿਹਾ ਜਵਾਕਾਂ ਵਾਲੀ ਆ।
ਕੱਲੀ ਗਾਂ ਗੀ, ਇਹਦੇ ਪਿੱਛੇ ਕੀ ਆ?
ਪੂਸ ਪੂਸ ਲੱਗੇ ਤੇ ਤੋਂ ਕੀ ਕਰਾਉਣਾ, ਪੂਸ ਤਾਂ ਹੈਗੀ ਆ ਹੁਣ ਇਹਦੇ ਪਿੱਛੇ।
ਤੇਰੀ ਗਾਂ ਦੀਆਂ ਲੱਤਾਂ ਵਿੰਗੀਆਂ ਨੇ, ਤੁਰਦੀ ਨਹੀਂ ਇਹ।
ਬਾਬਾ, ਤੂੰ ਦੁੱਧ ਪੀਣਾ ਕਿ ਹੋਲੇ ਮਹੱਲੇ ਤੇ ਲੈ ਕੇ ਜਾਣਾ ਇਹਨੂੰ?